ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤੋਕੜਾਂ, ਤੋਕੜਾਂ ਗੱਭਣਾਂ ਤੇ ਸੱਜਰਾਂ। ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਕੱਲ ਕਿੱਦਾਂ ਰਹੀਆਂ ਵੱਡੀਆਂ ਝੋਟੀਆਂ?
ਕੱਲ ਮਾਰੀ ਕਿਰਪਾ ਨਾਲ ਬੜੀ ਰੱਬ ਦੀ ਮਿਹਰ ਹੋਈ, ਮਿੰਟੋ ਮਿੰਟ ਵੇਖੀਆਂ, ਦਸਾਂ ਵੀਹਾਂ ਮਿੰਟਾਂ 'ਚ ਮਾਲ ਵੇਖਿਆ ਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ,
ਆਇਆ ਨਜ਼ਾਰਾ ਵੱਡੀ ਝੋਟੀ ਦਾ?
ਵਧੀਆ ਵਧੀਆ, ਮਾਰੀ ਕਿਰਪਾ ਬਹੁਤ ਜ਼ਿਆਦਾ ਹੋਈ।
ਚਲੋ ਵਧੀਆ ਚਾਹੀਦਾ।
ਹਾਂਜੀ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਹੀ ਬੋਲਦੇ ਵੀਰ ਜੀ ਆਪਣਾ। ਠੀਕ ਹੈ ਜੀ। ਆ ਬਈ ਪਹਿਲੇ ਨੰਬਰ ਤੇ ਨੀਲੀ ਰਾਵੀ ਦੱਸਿਓ ਇਹਦੇ ਬਾਰੇ।
ਇਹ ਭਾਈ ਤੋਕੜ ਜੇ, ਇਹਨੂੰ ਵੀਹ ਕੁ ਦਿਨ ਘਰ ਵਾਲੇ ਆਂਦੇ ਬਣੀ ਹੋਇਆ, ਆਪਾਂ ਪਤਾ ਨਹੀਂ ਵੀਹਾਂ ਦੀ ਹੈਗੀ ਤੇ ਨਹੀਂ ਹੈਗੀ।
ਅੱਛਾ ਜੀ।
ਵੀਹ ਦਿਨਾਂ ਦੇ ਬਣੀ ਨੂੰ ਹੋ ਗਏ ਆ।
ਠੀਕ ਹੈ ਠੀਕ ਹੈ। ਅੱਛਾ ਜੀ।
ਦੁੱਧ ਤੇਰੇ ਕੋਲ ਪੰਜ ਕਿਲੋ ਹੋਊਗਾ ਜੀ।
ਠੀਕ ਆ।
ਠੀਕ ਹੈ ਨਾ? ਅੱਜ ਉੱਥੋਂ ਚੋ ਕੇ ਹੁਣ ਲਿਆਂਦੀ, ਦਸ ਗਿਆਰਾਂ ਵਜੇ ਚੋ ਕੇ ਲਿਆਂਦੀ ਏ।
ਇਹ ਪਹਿਲਾ ਸੂਆ ਸੂਈ ਆ?
ਪਹਿਲਾ ਸੂਆ, ਦਸ ਗਿਆਰਾਂ ਵਜੇ ਚੋ ਕੇ ਲਿਆਂਦੀ ਏ।
ਠੀਕ ਹੈ ਠੀਕ ਹੈ ਜੀ।
ਪਿਓਰ ਨੀਲੀ ਦੀ ਜੇ, ਵੇਲੋ ਅੱਖਾਂ ਅੱਖਾਂ ਦੇ ਆ। ਇੱਕੇ ਥਾਂ ਨਾ ਨਿੱਕੀ ਕੱਟੀ ਨਾ ਘਰੇ ਪਾਲੀ ਆ, ਇੱਕੇ ਥਾਂ ਵੱਜੀ ਰਹੀ ਜਾਂ ਨੌ ਵੱਜ ਗਏ ਨਾ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਜੀ।
ਇਹਦਾ ਮੁੱਲ ਨਾ ਬਸ ਆਹ ਮੁੱਲ ਨਹੀਂ ਜੇ ਦਾ ਹੈਗਾ। ਆਹ ਵੇਖੋ ਤੋਤਾ ਲੋ ਜਾ, ਆ ਵੇਖੋ, ਭਾਵੇਂ ਜਿੱਦਾਂ ਮਰਜ਼ੀ ਧਾਰਾਂ
ਲਓ ਜੀ, ਸੀਲ ਸੂਲ ਬਹੁਤ ਆ, ਚੈੱਕ ਕਰ ਸਕਦੇ, ਪਹਿਲਾਂ ਹੀ ਝੋਟੀ ਆ ਜੇ। ਅੱਛਾ ਜੀ।
ਇਹ ਜਿਹਾ ਲੈਂਦੇ ਲੋ। ਆ ਵੇਖੋ,
ਲਓ ਜੀ, ਕਰੋ ਜੀ ਚੈੱਕ ਤੁਸੀਂ, ਆਹ ਚੀਜ਼ਾਂ ਜਿਹੜੀਆਂ ਸੋਨੂ ਦੇ ਅੱਡੇ ਤੋਂ ਮਿਲਦੀਆਂ ਵਾ।
ਬਹੁਤੀ ਠੰਡੀ ਭਾਜੀ,
ਤੇ ਕਰੋ ਜੀ ਇੱਧਰ ਪਿਓਰ ਨੀਲੀ ਰਾਵੀ ਜਿਹਨੂੰ ਆਪਾਂ ਕਹਿ ਦਿੰਨੇ ਆ।
ਇਧਰ ਬਹੁਤੀ ਸੀਲ ਆ ਭਾਈ ਤੇ ਕਿਆ ਬਾਤਾਂ ਇਹਦੀਆਂ ਦੇ। ਰੋਕ ਖਲੋਇਆ ਖਲੋਇਆ।
ਇਹ ਪਹਾੜੇ ਤੇ ਮਿਲਦੀ ਫਿਰ?
ਮੈਂ ਨਾ ਪਹਾੜਾ ਰੁੱਖ ਪਾਉ ਦਿੱਤਾ ਬਾਈ, ਪਰ ਪਹਾੜਾ ਵੇ ਹੁਣ ਕਿਹੜਾ ਪਹਾੜਾ ਪਾਇਆ ਭਾਈ ਆਪਾਂ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ।
ਏਦਾਂ ਹੀ ਬੈਠੇ ਰਹੋ, ਭਾਵੇਂ ਜਿੱਦਾਂ ਮਰਜ਼ੀ, ਭਾਵੇਂ ਗਾਂਹ ਹੋ ਹੋ ਕੇ ਬਹਿ ਜਾਓ ਲੱਗੇ ਥੱਲੇ ਚੱਡੇ ਦੇ ਮਰਜ਼ੀ ਥੱਲੇ।
ਅੱਛਾ ਜੀ।
ਸੀਲ ਬੜੀ ਜੀ।
ਭਾਵੇਂ ਲਮਕਦਾ ਰਵੇ ਕੋਈ ਗਏ।
ਮੈਂ ਨਾ ਲਮਕਦਾ, ਭਾਵੇਂ ਕੋਈ ਜਿੱਦਾਂ ਮਰਜ਼ੀ ਪੀਂਦਾ ਰਹੇ ਤੇ।
ਅੱਛਾ।
ਹਾਂ, ਆਹ ਵੇਖੋ, ਹੈ ਜੇ ਕੋਈ ਮੁੱਲ ਤੇ ਨਹੀਂ ਸੀਲ ਦਾ।
ਫਰਿੱਜ ਆ? Fridge fridge.
Fridge ਹੀ ਆ
ਲਓ ਜੀ, ਜਦੋਂ ਕੋਈ ਪ੍ਰਾਹੁਣਾ ਤੁਹਾਡੇ ਘਰ ਆਉਂਦਾ ਤੇ ਉਦੋਂ ਹੀ ਥੱਲੇ ਬਹਿ ਜਾਓ ਫੜ ਕੇ ਗਾੜੀ।
ਭਾਜੀ। ਦੁੱਧ ਨੇ ਤੇਰਾਂ ਚੌਦਾਂ ਕਿਲੋ ਸੱਜਣ ਨੇ ਭਰਿਆ ਜੀ।
ਅੱਛਾ ਜੀ।
ਇੱਕੋ ਮਿੰਟ, ਮੋਟਰ ਬੰਦ ਕਰ ਦੇਣਾ ਜੀ।
ਠੀਕ ਹੈ ਜੀ। ਲਓ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਸੱਜਰ ਦਾ ਰਿਕਾਰਡ ਜੇ, ਤੇ ਸੂਆ ਵੀ ਪਹਿਲਾ ਸੂਈ ਹੈ ਤੇ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ।
ਹਾਂ, ਪਹਿਲਾ ਸੂਆ ਸੂਈ ਜੇ, ਵੀਹ ਬਾਈ ਦਿਨ, ਭਾਵੇਂ ਆਪਾਂ ਕਹਿ ਦਈਏ ਡੇਢ ਮਹੀਨਾ, ਦੋ ਮਹੀਨੇ, ਵੀਹ ਬਾਈ ਦਿਨ ਬਣੀ ਨੂੰ ਹੋਏ ਜੇ।
ਅੱਛਾ ਜੀ। ਅੱਛਾ ਜੀ।
ਹਾਂ ਹਾਂ, ਝੋਟੀ ਵੇਖੋ ਕਿੰਨੀ ਸਵਾਈ ਹੈ, ਗਿਆਰਾਂ ਬਾਰਾਂ ਵਜੇ ਚੋਈ ਜੇ ਭਾਈ, ਉਹਦੇ ਚੋ ਕੇ ਲਿਆਂਦੀ ਜੇ।
ਠੀਕ ਹੈ ਠੀਕ ਹੈ ਜੀ। ਲਓ ਜੀ, ਚਵਾਈ ਬਾਈ ਕਰਕੇ ਲੈ ਕੇ ਆ ਸੀ ਇਹਦੀ, ਦੋ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾਵੇ।
ਆ ਜਾ
ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਤੇ ਪੈਰ ਅਗਲੇ ਬੰਨ ਵਾਲੇ ਜੇ, ਮਗਰਲੇ ਠੀਕ ਆ।
ਇੱਕ ਨੌ ਵਾਲਿਆ ਨੌ ਬਣ ਗਏ ਨਾ, ਬੜੇ ਸੋਹਣੇ ਲੱਗਣੇ ਬਣੇ ਨੌ, ਸੋਹਣੇ ਬਣਦੇ ਆ। ਮਗਲੇ ਬੰਨ ਵਾਲੇ ਬਣੇ ਬਣੇ।
ਤੇ ਚਲੋ ਮਗਰਲੇ ਚੱਲਦੇ, ਬਾਕੀ ਬਣਾ ਲੂਗਾ ਕੋਈ ਤੇ ਚੱਲ ਇਕੱਠੇ ਸਾਰੇ ਬਣ ਜਾਣੇ ਆ।
ਹਾਂ, ਆਹ ਵੇਖੋ, ਇਹ ਨਹੀਂ ਆਪਾਂ ਖੁਰਲੀ ਜੇ ਬੰਨ ਕੇ ਚੋਣੀ ਆ।
ਅੱਛਾ ਜੀ।
ਆਹ ਵੇਖੋ, ਲੈ ਪੁੱਤ ਆਹ ਜਿੱਥੇ ਮਰਜ਼ੀ ਵੇਖੋ,
ਠੀਕ ਹੈ ਠੀਕ ਹੈ। ਲਓ ਜੀ, ਵਿਹੜੇ ਦੇ ਅਧਕਾ ਵਿੱਚ ਘਰ ਵੀ ਤੁਸੀਂ ਚਵਾਈ ਕਰ ਸਕਦੇ ਜੇ। ਠੀਕ ਜੀ ਠੀਕ ਜੀ।
ਸੀਲ ਬੜੀ, ਇਹਦੇ ਨਾਲ ਦਾ ਭਾਈ ਮੁੱਲ ਨਹੀਂ ਜਗ੍ਹਾ ਸੀਲ ਦਾ।
ਬਿਲਕੁਲ ਸਹੀ ਗੱਲ ਹੈ ਜੀ।
ਆਹ ਵੇਖ ਲਓ, ਭਾਵੇਂ ਜਿੱਥੇ ਮਰਜ਼ੀ ਖਿਲਾਰ ਕੇ ਵਿਹੜੇ ਚਲੋ, ਇਹ ਨਹੀਂ ਆਪਾਂ ਦੀ ਖੁਰਲੀ ਤੇ ਬੰਨ ਕੇ ਚੋਣੀ ਆ।
ਅੱਛਾ ਜੀ। ਠੀਕ ਹੈ। ਲਓ ਜੀ, ਸੀਲੀਆਂ ਤੋਂ ਨੰਬਰ ਵਨ ਆ ਗਈ, ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਮੂੰਹ ਆ ਵੇਖੋ ਕਿੰਨਾ ਸੋਹਣਾ ਜੀ। ਹਾਂ, ਕੱਲਾ ਕੱਲਾ ਵੇਖੋ, ਥਾਣੇ ਦੇ ਲਾਗੇ ਲਿਆਓ, ਲਾਗੇ ਆਹ ਵੇਖੋ, ਥਾਣੇ ਦੇ ਲਿਆਓ ਕੈਮਰਾ ਵੇਖੋ, ਇਹਦਾ ਚਵਾਈ ਲੱਗੀ, ਨੋਕ ਦਾ ਥਣ ਲੱਗਾ।
ਠੀਕ ਹੈ ਜੀ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥੋੜਾ ਦਾ ਸਾਈਜ਼ ਗੈਪ।
ਮਾਰੋ ਕੈਮਰਾ ਥੱਲੇ ਮੜਿਆ,
ਠੀਕ ਜੀ ਠੀਕ
ਵੇਖ ਲਓ। ਸੀਲ ਦਾ ਭਾਜੀ ਮੁੱਲ ਹੀ ਕੋਈ ਨਹੀਂ ਹੈਗਾ ਤੇ ਵੇਖ ਲਓ।
ਲੈ ਜਾਓ।
ਇਹ ਚੀਜ਼ਾਂ ਬਹੁਤ ਹੀ ਘੱਟ ਲੱਭਦੀਆਂ ਵਾ, ਬਿਲਕੁਲ ਸਹੀ ਗੱਲ ਜੀ।
ਹੈ ਤੇ ਨਹੀਂ ਗੱਲ ਉਦਾਂ।
ਹੈਗੀ ਹੈਗੀ।
ਸਿੰਗਲ ਹੱਡੀ ਆ ਗਈ ਆ ਤੇ।
ਆਹ ਵੇਖ ਲਓ, ਰੱਸਾ ਸੁੱਟ ਕੇ ਭਾਵੇਂ ਬਹਿ ਜਾਓ ਉੱਤੇ। ਆਹ ਵੇਖ ਲਓ,
ਠੀਕ ਹੈ, ਠੀਕ ਹੈ।
ਹੁਣ ਦੱਸ ਦਿਓ ਜੇ ਕਸਰ ਹੈਗੀ ਥੋੜੀ ਬਹੁਤੀ ਤੇ।
ਨਹੀਂ, ਕੋਈ ਗੱਲ ਹੀ ਨਹੀਂ ਮਾਨਾ, ਕੋਈ ਸ਼ੱਕ ਨਹੀਂ ਤੇ।
ਦੁੱਧ ਪੰਜ ਕਿਲੋ ਜੀ ਭਾਜੀ।
ਅੱਛਾ ਜੀ।
ਹਾਂ, ਪਰ ਝੋਟੀ ਕਿਤੇ ਗਾਂ ਸਾਹਮਣਾ ਵਾਲਾ ਵੀਰ ਖੜੇ ਜੇ ਸਾਹਮਣੇ।
ਠੀਕ ਹੈ, ਠੀਕ ਹੈ ਜੀ।
ਝੋਟੀ ਗਾਂ ਰੁਪਈਆਂ ਦੀ ਚਾਰ ਏਡੀ ਭਾਜੀ, ਇਕੱਤੀ ਦਾ ਮੁੱਲ ਆਪਾਂ ਪਾਉਣਾ ਇਹਦਾ।
ਅੱਛਾ ਜੀ।
ਏਡੀ ਝੋਟੀ ਮਤਲਬ ਆਪਾਂ ਉੱਥੇ ਵੀ ਲਿਆ ਜਾਂਦੀ ਹੈ ਨਾ, ਉਹ ਵੀ ਚਾਲੀ ਪੰਤਾਲੀ ਹਜ਼ਾਰ ਤੋਂ ਘੱਟ ਨਹੀਂ ਹੁੰਦੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਫਿਰ ਅੱਜ ਦਾ?
ਇਹਦਾ ਮੁੱਲ ਹਾਂ ਨਾ ਹੀ ਭਾਈ, ਅੱਖ ਬਿੱਲੀਆਂ ਅੱਖਾਂ ਹੀ ਦੋਵੇਂ ਆ, ਪ੍ਰੋਪਰ ਬਿੱਲੀਆਂ ਅੱਖਾਂ ਵੇਖੋ।
ਅੱਛਾ ਜੀ।
ਹਾਂ ਨਾ ਆਪਾਂ ਦੇਣੀ ਹੈ ਸੰਤਾਲੀ ਹਜ਼ਾਰ ਦੀ, ਜਿੱਤੋਂ ਬਸ ਦੋ ਸੌ ਰੁਪਇਆ ਛੋੜ ਵਾਲਾ ਕੰਮ ਹੋ ਜਾਏ।
ਸੰਤਾਲੀ ਦੀ ਹੋਰ ਕਰ। ਅੱਛਾ।
ਮੇਰੇ ਘਰ ਕੋ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਪੰਜਾਂ ਤੋਂ ਸੌ ਦੋ ਸੌ ਗ੍ਰਾਮ ਵਾਧੇ ਜਾਂ ਘੱਟ ਜੇ।
ਠੀਕ ਆ। ਠੀਕ ਹੈ, ਠੀਕ ਹੈ। ਲਓ ਜੀ, ਪੰਜ ਲੀਟਰ ਜਿਹੜਾ ਐਨ ਪੱਕਾ ਤਿਆਰ ਤੇ ਸੰਤਾਲੀ ਹਜ਼ਾਰ ਚ ਬਾਈ ਕਹਿੰਦਾ ਕਿ ਛੋੜ ਛੱਪਾ ਕਰਾਂਗੇ। ਬਿਲਕੁਲ ਹੀ ਜਿਹੜਾ ਜਾਇਜ਼ ਮੁੱਲ ਪਾਤਾ ਵੀਰ ਨੇ। ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲਵੇ ਤੇ ਦੁੱਧ ਚੰਗਾ ਚਵਾਈ ਜਾਊ।
ਹਾਂ ਵੇਖੋ, ਇਹ ਨਾ ਚੋਈ ਨਾ ਦੀ ਝੋਟੀ ਬਾਨੀ ਵੀ ਚੰਗੀ, ਵੇਖੋ ਥੱਲਿਓ।
ਜਿਹੜੇ ਥਣ ਥੁਣ ਜਿਹੜਾ ਕੱਲਾ ਕੱਲਾ ਹੀ ਲੱਗਾ ਪਿਆ ਵਾ।
ਹਾਂ
ਠੀਕ ਜੇ, ਤੇ ਆਜੋ ਬਾਈ ਦੂਜੇ ਨੰਬਰ ਤੇ ਢਾਲੀ।
ਹਾਂਜੀ, ਸਿੰਘ ਹਿਲਦਾ ਜੇ।
ਠੀਕ ਹੈ ਜੀ।
ਆ ਵੇਖੋ, ਇਹ ਸੂਈ ਭਾਜੀ ਪਰਸੋਂ ਪਰਸੋਂ ਰਾਤ ਸੂਈ ਜੇ, ਔਲ ਕਰਦੀ ਜੇ ਮਾੜੀ ਮਾੜੀ।
ਲਓ ਜੀ। ਅੱਛਾ ਜੀ। ਠੀਕ ਹੈ ਜੀ, ਵਾਹ ਬਿਲਕੁਲ।
ਆਪਾਂ ਦੱਸ ਕੇ ਦੇਣੀ ਵਿਗੇ ਸਾਡੀ ਨਾਲ ਵੀ, ਭਾਵੇਂ ਦਿਹਾੜੀ ਖਲੋ ਕੇ ਵੇਚੀਏ ਆਪਾਂ।
ਅੱਛਾ ਜੀ।
ਸਿੱਧੀ ਗੱਲ, ਕੋਈ ਵੀਰ ਦੇ ਘਰ ਜਾ ਕੇ ਔਲ ਕਰੇ, ਮੁੜ ਕੇ ਵੀਰ ਨੂੰ ਕਵੇ ਲੈ ਇਹ ਔਲ ਕਰਦੀ ਆ।
ਠੀਕ ਹੈ, ਠੀਕ ਹੈ। ਲਓ ਜੀ, ਜਵਾਕ ਬਿਲਕੁਲ ਅਜੇ ਤਾਜ਼ਾ ਵਾ।
ਆ ਜੇ ਪਰਸੋਂ ਸੂਈ ਜੇ ਔਲ ਕਰਦੀ ਜੇ, ਅੱਜ ਤੀਜਾ ਦਿਨ ਸੂਈ ਨੂੰ, ਕੋਈ ਬੋਲਾ ਬਣਾ ਕੇ ਮੇਰੇ ਘਰ ਬੋਲਾ ਵੇਖ ਦੇ ਭਾਵੇਂ।
ਅੱਛਾ ਜੀ।
ਹਾਂ, ਜੇ ਬੋਲਾ ਪਾਉਂਦਾ ਉਹ ਲੈ ਜੂ, ਨਹੀਂ ਰਹਿਣ ਦੇ।
ਠੀਕ ਹੈ। ਲਓ ਜੀ, ਬਿਲਕੁਲ ਬੋਲਾ ਅਜੇ ਪਾਉਂਦਾ ਵਾ।
ਇਹ ਬਹਾਨਾ ਵੇਖੋ, ਬਟਨਾਂ ਵਾਲਾ ਬਹਾਨਾ ਜੇ, ਵੇਖੋ ਮਗਰੋਂ।
ਲਓ ਜੀ, ਚੱਡਾ ਬਿੰਦੀਆਂ ਵਾਲਾ ਆ ਗਿਆ ਜੀ, ਅੱਖਾਂ ਵਾਲਾ ਚੱਡਾ।
ਇਹ ਭਾਜੀ ਚਵਾ ਕੇ ਲੱਗਾ ਕਿਤੇ ਕਾਹਨੂੰ ਗੱਲਾਂ ਕਰਦੇ।
ਅੱਛਾ ਜੀ।
ਅਸੀਂ ਏਰੀਆ ਦੇ ਬੋਲਾ ਸੱਤ ਕਿਲੋ, ਅੱਠ ਕਿਲੋ, ਛੇ ਕਿਲੋ, ਪੰਜ ਕਿਲੋ ਹੋਊਗਾ ਜੀ ਆਪਾਂ ਬੱਚੇ ਬੁੱਚੇ ਨੂੰ ਛੱਡ ਕੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਠੀਕ ਹੈ ਨੀ ਭਾਜੀ ਗੱਲ?
ਲਓ ਜੀ ਬੱਚੇ।
ਸੱਚ ਨਾਲ ਦੀ ਆਪਾਂ ਕੋਈ ਲੱਖ ਰੁਪਏ ਨਹੀਂ ਤੇ ਵਟਣਾ, ਡੇਢ ਨਹੀਂ ਵਟਣਾ ਆਪਾਂ, ਬਿਲਕੁਲ ਕਹੀਏ ਕੋਈ ਸੋਲਾਂ ਕਿਲੋ ਦੁੱਧ ਆ।
ਅੱਛਾ ਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਹੀ ਬਿਲਕੁਲ।
ਸਹੀ ਗੱਲ ਹੈ ਨਾ? ਆਪਾਂ ਕੰਮ ਕਰਦਾ ਉਹ ਜਿੰਨਾ ਦੁੱਧ ਦੇ ਮੁੱਲ ਵੀ ਉਸ ਹਿਸਾਬ ਨਾਲ।
ਠੀਕ ਹੈ, ਠੀਕ ਹੈ। ਲਓ ਜੀ, ਦੁੱਧ ਦੇ ਹਿਸਾਬ ਨਾਲ ਹੀ ਮੁੱਲ ਹੈ ਬਾਈ ਦਾ ਵੀ।
ਦੁੱਧ ਝੋਟੀ ਜ਼ਿਆਦਾ ਨਹੀਂ ਮਤਲਬ ਦੁੱਧ ਜ਼ਿਆਦਾ ਨਹੀਂ, ਅੱਠ ਨੌ ਕਿਲੋ ਦੁੱਧ ਆਰਾਮ ਨਾਲ ਚਵਾਈ ਜਾਊ ਝੋਟੀ।
ਅੱਛਾ ਜੀ।
ਅੱਠ ਨੌ ਕਿਲੋ ਆਰਾਮ ਨਾਲ ਦੁੱਧ ਚਵਾਈ। ਥਾਣ ਵੇਖੋ, ਅਗਲੇ ਬੰਨੇ ਵੇਖੋ ਕੀ ਚੀਜ਼ ਹੈ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਨੋਕ ਵਾਲਾ ਲੱਗਾ ਪਿਆ ਵਾ, ਨੋਕ
ਵੇਖੋ, ਮਾਰੋ ਕੈਮਰਾ ਲਾ ਕੇ, ਮਾਰੋ ਕੈਮਰਾ ਮੜਿਆ।
ਇਹਦੇ ਲਾਓ
ਵਾਲਾ ਥਣ ਲੱਗਾ
ਵੇਖੋ
ਬਾਹਰ ਬਾਹਰ।
ਵਾ ਤੇ ਹੈ ਵੀ ਇੱਕ।
ਔਲ ਕਰਦੀ ਜੇ, ਆਪਾਂ ਪਹਿਲਾਂ ਦੱਸ ਕੇ ਨਹੀਂ ਔਲ ਮਾੜਾ ਦੱਬ ਮਾਰੀ ਹੋ ਜਾਂਦੀ ਆ।
ਨਹੀਂ, ਬਿਲਕੁਲ, ਚਲੋ ਸਹੀ ਗੱਲ, ਸੱਚਾਈ ਬਿਲਕੁਲ ਸਹੀ ਗੱਲ ਆ।
ਐਵੇਂ ਕੋਈ ਵੀਰ ਇੱਥੇ ਆਵੇ ਗੱਡੀ ਲੈ ਕੇ, ਮੁੜ ਕੇ ਝੋਟੀ ਮਾੜੀ ਔਲ ਕਰੇ ਬੱਚੇ ਨਾਲ, ਕਵੇ ਕੋਈ ਵੀਰ ਦੱਸਿਆ ਨਹੀਂ, ਆਪਾਂ ਦੱਸ ਕੇ ਵੀਰ ਦੇਣੀ ਆ।
ਅੱਛਾ ਜੀ। ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗਿਆ ਤੇ ਨੋਕ ਵਾਲਾ ਥਣ ਲੱਗਾ ਵਾ ਤੇ ਚੱਡੇ ਚੁੱਡੇ ਦੀਆਂ ਜਿਹੜੀਆਂ ਸਾਫ ਸਫਾਈਆਂ ਬਹੁਤ ਜ਼ਿਆਦੀਆਂ ਵਾ ਤੇ ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਦੁੱਧ ਚਲੋ ਚੰਗਾ ਚਵਾਈ ਜਾਊਗੀ, ਪਹਿਲਾ ਹੀ ਸੂਆ ਜੇ।
ਮਗਰੋਂ ਵੇਖੋ ਤੁਸੀਂ ਭਾਜੀ, ਆਪਾਂ ਦਸ ਨਹੀਂ ਕਹਿਣਾ, ਬਾਰਾਂ ਨਹੀਂ ਕਹਿਣਾ, ਸਰੀਰ ਦੇ ਹਿਸਾਬ ਦੇ ਨਾਲ ਦੁੱਧ ਅੱਠ ਅੱਠ ਨੌ ਕਿਲੋ ਆਰਾਮ ਨਾਲ ਚਵਾਈ ਜਾਊ।
ਅੱਛਾ ਜੀ।
ਇਹ ਬੋਲੇ ਜਿਹਾ ਮੇਰੇ ਘਰ ਜੇ ਬੋਲਾ ਬਣੂ ਲੈ ਜੇ, ਨਾ ਬਣੂ ਬੇਸ਼ੱਕ ਰਹਿਣ ਦੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਥਣ ਭਾਜੀ ਚਵਾਈ ਲੱਗੀ ਕਿਤੇ, ਕੱਲ ਨੂੰ ਗੱਲਾਂ ਕਰਦੇ ਜੀ ਮੋਟਰ ਦੇ ਹਿਸਾਬ ਨਾਲ ਇਹ।
ਲਓ ਜੀ, ਬੋਲਾ ਹੀ ਹੈ ਜੀ ਬਿਲਕੁਲ। ਅੱਛਾ ਜੀ। ਠੀਕ ਹੈ, ਮੋਟਰ ਹੀ।
ਪਰ ਔਲ ਵੀਰ ਜੀ ਆਪਾਂ ਬਾਰ-ਬਾਰ ਕਹਿੰਦੇ, ਮੇਰੀ ਵੀਡੀਓ ਬਾਰ-ਬਾਰ ਚੈੱਕ ਕਰੀਏ ਵੀ ਇਹਦੀ ਔਲ ਕਰਦੀ ਹੈ, ਬੱਚਾ ਛੱਡੋ ਪਸਮ ਪੈਂਦੀ ਆ।
ਠੀਕ ਹੈ। ਅੱਛਾ ਜੀ। ਅੱਛਾ।
ਮਤਲਬ ਗਾੜਾ ਪਹਾੜਾ ਮੜਿਆ ਪਾਓ, ਕੋਪਰੇ ਥਾਂ ਜਾ ਕੇ ਘੰਟਾ ਦੋ ਘੰਟੇ ਲੇਟ ਵੀ ਹੋ ਸਕਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਸਹੀ ਗੱਲ, ਬਿਲਕੁਲ।
ਠੀਕ ਹੈ ਨਾ ਗੱਲ? ਐਵੇਂ ਮੁੜ ਕੇ ਕੋਈ ਵੀਰ ਬੱਚਾ ਛੱਡੇ, ਕੋਈ ਲੱਤ ਮਾਰੇ, ਅਗਲਾ ਆਖੇ ਯਾਰ ਤੁਸੀਂ ਦੱਸਿਆ ਨਹੀਂ ਆ।
ਹਾਂਜੀ ਹਾਂਜੀ।
ਮੈਂ ਲੱਦ ਕੇ ਭੇਜਦਾ, ਅਗਲਾ ਜਾਂਦੇ ਆ ਬੱਚਾ ਛੱਡੇ ਲੱਤ ਮਾਰੇ, ਆਖੇ ਵੀਰੇ ਦੇ ਔਲ ਕਰਦੀ ਆ। ਦੱਸ ਕੇ ਦੇਣੀ ਆ, ਕੋਈ ਖੜੇ ਤੇ ਕੋਈ ਨਾ ਖੜੇ ਭਾਵੇਂ।
ਬਿਲਕੁਲ ਜੀ। ਬਿਲਕੁਲ ਸਹੀ ਗੱਲ ਹੈ ਜੀ। ਇਹਦਾ ਕੀ?
ਠੀਕ ਹੈ ਗੱਲ ਵੀਰ ਜੀ?
ਬਿਲਕੁਲ ਬਿਲਕੁਲ। ਮੁੱਲ ਇਹਦਾ?
ਮੁੱਲ ਦਾ ਹਿਸਾਬ ਨਾਲ ਨਾ ਜਿਹਨੇ ਸਾਂਭੀ ਉਹਨੇ ਉਹਨੇ ਵੀ ਨਹੀਂ ਵੱਟੇ ਹੋਣੇ।
ਅੱਛਾ।
ਆਪਾਂ ਮੁੱਲ ਦੇ ਛੋਟਾ ਹੀ ਕਰਨਾ, ਸਿਰਫ ਪਚਵੰਜਾ ਹਜ਼ਾਰ ਰੁਪਈਆ।
ਅੱਛਾ ਜੀ। ਪਚਵੰਜਾ ਦੀ ਸੱਜਰ ਸੂਈ।
ਪਚਵੰਜਾ ਹਜ਼ਾਰ ਸੱਜਰ ਸੂਈ ਝੋਟੀ ਵੇਖੋ, ਇੱਧਰ ਮਗਰ ਵੇਖੋ, ਗਿਰ ਗਿਰ ਤੇ ਵੇਖੋ, ਥਣ ਲੱਗਾ ਜੀ ਵੇਖੋ ਮਗਰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਚਵੰਜਾ ਹਜ਼ਾਰ ਦੀ ਸੱਜਰ ਸੂਈ ਆ ਤੇ ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ।
ਅਗਲੇ ਬੰਨੇ ਲਿਆਓ ਕੈਮਰਾ, ਮਾੜਾ ਲਾਗੇ ਕਰਕੇ ਮਾਰੋ ਕੈਮਰਾ।
ਤੇ ਪਹਿਲਾ ਡੰਗਰ ਚਲੋ ਘਰੇ ਇੱਕ ਤਾਂ ਹੀ ਪਤਾ ਔਲ ਕਰਦਾ ਵਾ ਤੇ ਕੋਈ ਸਾਂਭਣ ਵਾਲਾ ਲੈ ਜੂ ਤੇ ਦੁੱਧ ਚੰਗਾ ਚਵਾਈ ਹੈ ਨਾ।
ਤੇ ਮੱਥੇ ਦੇ ਵੱਟ ਵੀ ਪਾਉਂਦੀ ਜੀ ਨਾਲ, ਗੁੱਸਾ ਵੀ ਕਰਦੀ ਜੀ ਬੜਾ ਬੜਾ। ਦੁੱਧ ਭਾਈ ਮੈਂ ਜ਼ਿਆਦਾ ਨਹੀਂ, ਇਹਦਾ ਅੱਠ ਨੌ ਕਿਲੋ ਆਰਾਮ ਨਾਲ ਫੜੀ ਫਿਰੂ, ਅੱਠ ਕਿਲੋ ਦੇ ਲੀਟਰ ਦਾ ਚਵਾਈ ਜਾਊ ਨਾ। ਖਲ ਖੁਲ ਪਾਓਗੇ, ਵੰਡ ਛੰਡ ਪਾਓਗੇ, ਦੁੱਧ ਕਰੀ ਜਾਊ।
ਠੀਕ ਹੈ, ਠੀਕ ਹੈ ਜੀ।
ਚਮੜੀ ਜਿੱਦਾਂ ਕੁੜੀ ਆ ਵੇਖੋ, ਖੱਦਰ ਦਾ ਕੁੜੀ ਪਜਾਮਾ ਕੁੜਤਾ ਪਾਇਆ ਹੁੰਦਾ ਵੇਖੋ, ਐ ਸਰੀਰ ਤੇ ਹਿਲਦਾ ਨਹੀਂ ਸਾਰਾ ਮਾਸ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਆ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਆ ਜਾਓ ਬਾਈ ਹੁਣ।
ਇਹ ਭਾਜੀ ਬਾਕੀ ਪਚਵੰਜਾ ਜੋ ਆਪਾਂ ਛੋਟ ਛੱਪਾ ਕਰਾਂਗੇ, ਪਰ ਝੋਟੀ ਆਪਾਂ ਨਾ ਵੱਡੀ ਇਹਨੇ ਛੋਟੀ ਵਧੀਆ ਛੋਟੇ ਕਰਦੀ, ਠੀਕ ਹੈ ਗੱਲ।
ਅੱਛਾ ਜੀ। ਨਹੀਂ ਠੀਕ ਹੈ, ਦਰਮਿਆਨਾ ਜਿਹਾ ਕਰ ਦੇਣਾ, ਜ਼ਿਆਦਾ ਛੋਟਾ ਤੇ ਨਾ ਜ਼ਿਆਦਾ ਵੱਡਾ ਵਾ।
ਹਾਂ ਤੇ ਬਾਕੀ ਸੋਹਣੀ ਹੈ ਝੋਟੀ, ਪੰਜ ਕਿਲੋ ਬੋਲਾ ਜੇ, ਕੱਟਾ ਮਗਰ ਜੇ, ਸੂਈ ਨੂੰ ਤੀਜਾ ਦਿਨ ਹੋਇਆ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਇਹ ਕਿਵੇਂ ਆ ਭਾਜੀ ਮੈਂ?
ਇਹਨੂੰ ਭਾਈ ਨੌਵਾਂ ਮਹੀਨਾ ਲੱਗਾ ਜੇ ਪਰਸੋਂ ਦਾ।
ਅੱਛਾ ਜੀ। ਠੀਕ ਹੈ ਜੀ।
ਦੁੱਧ ਇਹਦੇ ਕੋਲ ਵੀ ਤਿੰਨ ਕਿਲੋ ਹੀ, ਪਰ ਹਿਸਾਬ ਨਾਲ ਦੁੱਧੋਂ ਵੀਰ ਛੱਡਣੀ ਬੜੇ ਹੀ ਜ਼ੋਰ ਨਾਲ ਛੱਡਣ ਡਏ ਉਹ, ਦੁੱਧੋਂ ਛੁੱਟਣ ਨਹੀਂ ਡਈ।
ਅੱਛਾ ਜੀ। ਅੱਛਾ ਜੀ।
ਹੁਣ ਵੀ ਆਣ ਕੇ ਵੀਰ ਕੋ ਪਾਸ ਕਰ ਲਿਆ, ਹਜੇ ਵੀ ਥਾਣੇ ਦੁੱਧ ਆਉਣ ਡਿਆ ਵਾ।
ਠੀਕ ਹੈ। ਅੱਛਾ ਜੀ।
ਮਤਲਬ ਪਰਸੋਂ ਚੌਥ ਛੱਡਣ ਲੱਗਿਆ, ਛੁੱਟਦੀ ਨਹੀਂ ਸਿਰਫ ਆਉਂਦੇ ਵੀਹ ਪੰਦਰਾਂ ਵੀਹ ਤੇ ਆਪਾਂ ਛੱਡਦੇ ਆ।
ਠੀਕ ਹੈ, ਠੀਕ ਹੈ ਜੀ।
ਦੁੱਧ ਇਹਨੇ ਵੀ ਚੌਦਾਂ ਪੰਦਰਾਂ ਕਿਲੋ ਲੀਟਰ ਦਾ ਪੰਦਰਾਂ ਕਿਲੋ ਚਵਾਇਆ ਜੀ।
ਠੀਕ ਹੈ। ਲਓ ਜੀ, ਸੱਜਰ ਦਾ ਰਿਕਾਰਡ ਇਹਦਾ ਵੀ ਚੰਗਾ। ਤੇ ਸੂਆ ਐਤਕੀ ਕਿੰਨਵਾਂ ਸੂਗੀ?
ਹਾਂ ਸੂਆ ਤੀਜਾ ਸੂਆ ਜਿਹਨੇ ਹੈਗਾ।
ਲਓ ਜੀ, ਸੂਆ ਤੀਸਰਾ ਸੂਣਾ ਜੇ ਤੇ ਵੱਡੀ ਆ ਝੋਟੀ।
ਦੁੱਧੋਂ ਛੱਡਣ ਵਾਲੀ ਕਈ ਭਾਈ ਪੰਜਾਂ ਮਹੀਨੇ ਚੋਂ ਹੀ ਭੱਜ ਜਾਂਦੀਆਂ ਵਾ, ਬੜੇ ਹੀ ਜ਼ੋਰ ਨਾਲ ਧੱਕੇ ਨਾਲ ਛੱਡਣ ਡਏ ਉਹ।
ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਹੈ।
ਹਜੇ ਵੀ ਹਿਸਾਬ ਨਾਲ ਦੋ ਕਿਲੋ ਦੁੱਧ ਹੋਊਗਾ,
ਠੀਕ ਹੈ ਜੀ।
ਪਰ ਹਿਸਾਬ ਨਾਲ ਦੁੱਧੋਂ ਛੱਡਦੀ ਇਹਨਾਂ ਨੂੰ।
ਲਓ ਜੀ, ਪਿੱਠ ਪੂੜਾ ਜਿਹੜਾ ਬਹੁਤ ਹੀ ਚੌੜਾ ਆ ਗਿਆ ਤੇ ਪਤਲੇ ਚੰਮ ਵਾਲੀ ਇਹ ਵੀ, ਨਾਲਾਂ ਨੂਲਾਂ ਜਿਹੜੀਆਂ।
ਇਹਦੀ ਗਰੰਟੀ ਉਹ ਲੇਖੇ ਵੀ ਲੈ ਜੇ ਭਾਵੇਂ ਜਿੱਦਾਂ ਮਰਜੀ, ਚੌਦਾਂ ਪੰਦਰਾਂ ਕਿਲੋ ਦੇ ਕਾਲੀ ਇੱਕ ਰੰਗ ਵੇਲੋ ਗਈ ਵੇਲੋ ਕਿਤੇ ਇੱਕ ਵਾਲ ਹੀ ਚਿੱਟਾ ਕੱਢ ਦੋ ਇਹਦਾ, ਇੱਕ ਵਾਲ ਚਿੱਟਾ ਦੱਸ ਹੋਏਗਾ ਇਹਦੇ।
ਠੀਕ ਹੈ, ਠੀਕ ਹੈ। ਜੈਡ ਬਲੈਕ ਆ ਗਈ, ਪੂਛ ਤੱਕ ਹੀ ਜਿਹੜੇ ਵਾਲ ਸਾਰੇ ਕਾਲੇ ਆ। ਠੀਕ ਹੈ ਜੀ। ਲਓ ਜੀ, ਜੈਡ ਬਲੈਕ ਜਿਹਨੂੰ ਆਪਾਂ ਕਹਿ ਦਿੰਦੇ ਪਿਓਰ ਜੈਡ ਬਲੈਕ। ਤੇ ਕੋਈ ਸਾਂਭੀ ਵੀ ਕਿਸੇ ਵੀਰ ਭਰਾ ਨੇ ਚਲੋ ਚੰਗੀ ਆ, ਪੈਣ ਲਿਸ਼ਕੰਦੀ ਆ ਜਾਮਨੂ ਵਾਂਗੂ।
ਵੱਡੀ ਮੱਝ
ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ।
ਜਿਹੜੇ ਵੀਰਾਂ ਕੋ ਆਈ ਨਾ ਭਾਜੀ, ਜਿਹੜੇ ਵੀਰਾਂ ਕੋ ਆਈ ਨਾ, ਰੱਬ ਦੇ ਨਾਂ ਦੇ ਬੰਦੇ ਆ।
ਹਾਂਜੀ। ਅੱਛਾ ਜੀ।
ਹਿਸਾਬ ਨਾਲ ਉਹਨਾਂ ਦਾ ਨਾਂ ਲੈ, ਇੱਕ ਰੱਬ ਦਾ ਨਾਂ ਲੈ, ਉਹ ਹਿਸਾਬ ਆ।
ਠੀਕ ਹੈ, ਠੀਕ ਹੈ ਜੀ।
ਇੰਨੇ ਵਧੀਆ ਬੰਦੇ ਤੇ ਇੰਨੇ ਭਲੇ ਮਾਨਸ ਬੰਦੇ।
ਠੀਕ ਜੀ, ਠੀਕ ਜੀ।
ਇੱਕ ਤਾਂ ਮੈਂ ਬੰਨੇ ਰੱਬ ਦਾ ਨਾਂ ਲੈ ਕੇ ਲਈ ਜਾਵੇ, ਇੱਕ ਉਹਨਾਂ ਦਾ ਲੈ ਲੇ। ਝੂਠ ਨਹੀਂ ਕੋਈ ਇੱਕ ਰੁਪਈਏ ਦਾ ਝੂਠ ਨਹੀਂ, ਸੱਚ ਵਾਲੇ ਬੰਦੇ ਉਹ।
ਬਿਲਕੁਲ ਸਹੀ ਗੱਲ ਹੈ ਜੀ। ਅੱਛਾ ਜੀ।
ਸਿਰਫ ਉਹਨਾਂ ਮੱਝਾਂ ਸੱਜਣਾ ਪਾਈਆਂ ਵੱਡੀਆਂ ਲਿਆਂਦੀਆਂ ਵਾ, ਤਾਂ ਉਹਦੇ ਵੀਰ ਹੁਣੇ ਵੇਚਣੀ ਹੈ ਤਾਂ ਵੇਚੀ ਉਹਨਾਂ ਨੇ।
ਠੀਕ ਹੈ। ਅੱਛਾ ਅੱਛਾ।
ਹਾਂ
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਛੋਟਾ ਹੀ ਪੈਂਹਠ ਹਜ਼ਾਰ ਰੁਪਈਆ ਜੀ।
ਪੈਂਹਠ ਹਜ਼ਾਰ।
ਹਾਂ
ਠੀਕ ਹੈ। ਲਓ ਜੀ, ਸਾਂਭ ਵੀ ਬਾਈ ਨੇ ਪੂਰੀ ਛੱਡ ਦਿੱਤੀ ਆ।
ਪੂਰੇ ਬਾਹਠ ਹਜ਼ਾਰ ਦੀ ਭਾਜੀ ਹਾਂ ਨਾ ਦਵਾਂਗੇ, ਸਿਰਫ ਤਿੰਨ ਹਜ਼ਾਰ, ਪੂਰੇ ਬਾਹਠ ਸੌ ਦੋ ਸੌ ਰੁਪਈਆ ਛੋਟ ਹੋਣੀ ਜੇ।
ਲਓ ਜੀ, ਤਿੰਨ ਹਜ਼ਾਰ ਹੋਰ ਮਾਨਤਾਨ। ਅੱਛਾ ਜੀ।
ਸਿਰਫ ਮਹੀਨਾ ਡੇਢ ਮਹੀਨਾ ਮੱਝ ਸਾਂਭਣੀ ਪੈਣੀ ਹੈ ਸਿਰਫ, ਤੇ ਸੱਜਰ ਸੁਪਣੀ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਡੇਢ ਮਹੀਨਾ ਕੋਈ ਸਾਂਭ ਲੇ।
ਜਿੱਦਾਂ ਤਿਆਰ ਹੋ ਗਈ ਵੀਰ ਨੇ ਵੀ ਜਿੱਕੋ ਆਈ ਆ, ਚਲੋ ਆਂਦਾ ਸੀ ਵੀਰ ਸੱਜਣਾ ਮੱਝਾਂ ਪਾਲੀਆਂ, ਆਪਣੀ ਥਾਂ ਥੂੰ ਦਾ ਹਿਸਾਬ ਕਿਤਾਬ ਲਾਉਣ ਦੇ ਉਹ।
ਅੱਛਾ। ਠੀਕ ਹੈ, ਠੀਕ ਹੈ।
ਤੁਹਾਨੂੰ ਪਤਾ ਥਾਂ ਨਹੀਂ ਹੁੰਦੀ, ਕਈ ਕਹਿੰਦੇ ਲੈ ਮਹੀਨਾ ਸਾਂਭ ਲੈਂਦਾ ਡੇਢ ਮਹੀਨਾ, ਮਹਾਰਾਜ ਦੀ ਕਿਰਪਾ ਨਾਲ ਕਿਸੇ ਗੱਲ ਦੀ ਕਮੀ ਨਹੀਂ ਹੈਗੀ।
ਹਾਂਜੀ ਹਾਂਜੀ।
ਆਂਦੀ ਜਿੱਦਾਂ ਤਿਆਰ ਹੋ ਗਈ ਤੇਰਾਂ ਚੌਦਾਂ ਕਿਲੋ ਦਾ ਲੀਟਰ ਦੁੱਧ।
ਲਓ ਜੀ, ਰੱਸੀ ਹੁਣ ਟੈਂਕੀ ਆ, ਕੋਈ ਸਾਂਭਣ ਵਾਲਾ ਭਰਾ ਲੈ ਜਿਹੜਾ ਦੁੱਧ ਇਹ ਵੀ ਚੰਗਾ ਕੱਢੀ ਜਾਊਗੀ।
ਹਾਂ ਭਾਈ ਜਿੱਦਾਂ ਤਿਆਰ ਹੋ ਗਈ ਜਿੱਥੇ ਮਰਜ਼ੀ ਨੱਬੇ ਪਚਾਨਵੇਂ ਹਜ਼ਾਰ ਦੀ ਮੱਝ ਵਿਕ ਜਾਣੀ ਆ ਸਾਂਭ ਕੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਬਿਲਕੁਲ ਜੀ।
ਬਾਕੀ ਮੇਰਾ ਵੀਰ ਆਪਣੀਆਂ ਪਾਸ ਕਰਕੇ ਖੜਨਾ, ਜਿਹੜੀ ਔਲ ਕਰਦੀ ਝੋਟੀ ਆ, ਕੱਲ ਨੂੰ ਤੁਹਾਨੂੰ ਕਿਸੇ ਫੋਨ ਲਾਉਣਾ ਜਾਂ ਮੈਨੂੰ ਲਾਉਣਾ, ਉਹ ਮਾੜਾ ਜੇ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਗੱਲ।
ਲਓ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਆ।
ਮੁੜ ਕੇ ਮੈਂ ਨਾ ਚੁੱਕਾਂ, ਕੋਈ ਤੁਹਾਨੂੰ ਲਾਵੇ ਵੀਰ ਜੀ ਝੋਟੀ ਔਲ, ਤੁਹਾਨੂੰ ਕੋਈ ਲਾਵੇ ਵੀਰ ਜੀ ਝੋਟੀ ਔਲ ਕਰਦੀ, ਤੁਸੀਂ ਦੱਸਿਆ ਨਹੀਂ ਜੇ।
ਹਾਂਜੀ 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 ਹਾਂਜੀ।
ਤੁਹਾਡੇ ਸਾਹਮਣੇ ਗੱਲਾਂ ਨਹੀਂ, ਔਲ ਕਰਦੀ ਜੇ, ਮਾੜੀ ਮਾੜੀ ਲੱਤ ਨਹੀਂ ਮਾਰਦੀ, ਦਾਬਾ ਮਾਰੀ ਖਲੋਈਦੀ ਆ।
ਨਹੀਂ, ਬਿਲਕੁਲ ਬਿਲਕੁਲ ਜੀ, ਸੱਚ ਦੱਸਣ ਦਿਆ ਬਾਈ ਦਾ ਆਪਣੇ, ਹਨਾ।
ਮੁੜ ਕੇ ਮੇਰਾ ਟਾਈਮ ਨਾ ਕਿ ਮੈਂ ਕਿਸੇ ਦਾ ਫੋਨ ਨਾ ਚੁੱਕਾਂ, ਕੋਈ ਵੀਰ ਆਖੇ ਭਾਈ ਸੋਨੂੰ ਭਾਈ ਫੋਨ ਨਹੀਂ ਚੁੱਕਦੇ, ਏਦਾਂ ਆਪਾਂ ਦੱਸ ਕੇ ਭਾਈ ਦੇ ਨੇ।
ਠੀਕ ਹੈ, ਠੀਕ ਹੈ ਜੀ।
ਔਲ ਕਰਦੀ ਜੇ ਮਾੜੀ ਮਾੜੀ। ਅੱਜ ਤੀਜਾ ਦਿਨ ਸੂਈ ਨੂੰ, ਦੋ ਚਾਰ ਦਿਨ ਸੈੱਟ ਹੋ ਜੂਦੀ ਆ ਡੰਗ ਨੂੰ।
ਠੀਕ ਹੈ, ਠੀਕ ਹੈ।
ਬਾਕੀ ਥਾਂ ਲੇਵੇ ਵਾਲੀ ਝੋਟੀ ਹੈ, ਖੁੱਲੇ ਬਹਾਨੇ ਮੁੰਨੇ ਵਾਲੀ ਸਾਰੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਆਹ ਫਰਿੱਜ ਹੀ ਨੇ ਹਿਸਾਬ ਨਾਲ, ਇਹਦਾ ਤੇ ਕੋਈ ਲਾਹਣ ਵਾਲਾ ਕੰਮ ਨਹੀਂ ਹੈਗਾ।
ਲਓ ਜੀ, ਫਰਿੱਜ ਵੀ ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਈ ਸੀ।
ਆਹ ਵੇਖੋ, ਇਹਦੇ ਥੱਲੇ ਮੈਂ ਉੱਠ ਉੱਠ ਬੈਠੇ ਰੋ ਲੋ। ਆਹ ਵੇਖੋ,
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਝੋਟੀ ਜਾਂ ਨੀਲੀ ਰਾਵੀ ਦੀ ਪਿਓਰ।
ਇਹਦਾ ਭਾਈ ਭਾਵੇਂ ਹਿਸਾਬ ਨਾਲ ਨਾ ਇਹ ਵਿਕੀ ਵਿਕੀ ਨਾ ਵਿਕੀ ਫਿਰ ਘਰੇ ਆਪਾਂ ਡੱਕ ਲੈਣਾ ਵਾ।
ਹਾਂਜੀ।
ਇਹਦਾ ਕਿਉਂ ਇਹਨੂੰ ਚੋ ਕੇ ਵੀ ਜਦੋਂ ਮਰਜ਼ੀ ਵੇਚ ਲਓ, ਇਹਦਾ ਕੀ ਘਾਟਾ ਹੈ।
ਠੀਕ ਹੈ, ਠੀਕ ਹੈ ਜੀ। ਠੀਕ ਜੀ, ਠੀਕ ਹੈ।
ਇਦਾਂ ਦੀ ਭਾਈ ਪਹਿਲੀ ਗੱਲ ਲੱਭਦੀ ਨਹੀਂ ਝੋਟੀ, ਸੋਹਣੀ ਸਾਰੀ ਵੇ, ਮੂੰਹ ਮਾ ਟੇਟਾ ਕੱਢਿਆ
ਠੀਕ ਹੈ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਆ ਵੇਖੋ, ਸੋਹਣੀ ਗੱਡੀ ਜੇ, ਵੇਲੋ ਮੂੰਹ ਮਾਰੋ, ਅੱਖਾਂ ਬਿੱਲੀਆਂ ਜੇ।
ਤੇ ਵੀਡੀਓ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।